ਹੈਲੋ, ਹੈਲੋ, ਸਰਵਿਸ ਸੈਂਟਰ ਤੋਂ ਬੋਲ ਰਹੇ ਜੀ? ਸਰਵਿਸ ਸੈਂਟਰ ਤੋਂ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਆ ਉਆ ਸਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਆ ਉਆ ਸਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਖੰਡ ਕੀਨੋ, ਦਾਸ ਕਾ ਦੁਖ ਵਿਦਾਰਿਓ। ਕਿਰਪਾ ਕਟਾਖ ਅਵਲੋਖੰਡ ਕੀਨੋ, ਦਾਸ ਕਾ ਦੁਖ ਵਿਦਾਰਿਓ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਨੇ ਤਿਨ ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ।
ਨੂੰ ਤੂੰ ਨੀਹਾਂ ਵਿੱਚ ਚਿਣਵਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰ ਉਹਨਾਂ ਦੇ ਧਮਕੀਆਂ ਤੋਂ ਨਹੀਂ ਡਰਦੇ। ਲੋਕ ਆਪਣੇ ਸਿੰਘ ਜੀ ਦਾ ਵਾਹਿਗੁਰੂ ਵਾਹਿਗੁਰੂ ਕਰਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ, ਸਾਪਾ ਸਾਹਿਬ ਪ੍ਰੈਸ ਖੜੀ ਪੂਰੀ, ਲੈ ਆਪਾਂ ਨੂੰ ਪਿੱਛੇ।
ਇਹ ਕਰ ਲੈਣਾ ਫੋਟੋ, ਦੱਸ ਦੇਣਾ ਫਿਰ ਅੱਗੇ ਜਾਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੀ ਸੰਸਥਾ ਦੇ ਜਨਰਲ ਸਕੱਤਰ ਸਾਹਿਬ ਨੇ ਆਪ ਨੂੰ ਆਗਾਹ ਕਰਵਾਇਆ ਹੈ ਕਿ ਅਸੀਂ ਮਿਲ ਕੇ ਸਾਰਿਆਂ ਨੇ ਫੈਸਲਾ ਕੀਤਾ ਕਿ ਸਮਾਜ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਬੁਰਾਈਆਂ ਨੂੰ ਸਾਫ਼ ਕਰਨਾ ਹੈ, ਉੱਥੇ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜਿਹੜੇ ਬੱਚੇ ਨੇ, ਗਰੀਬਾਂ ਦੇ ਬੱਚੇ, ਉਹ ਕਿਤੇ ਪੜ੍ਹਾਈ ਤੋਂ, ਐਜੂਕੇਸ਼ਨ ਤੋਂ ਵਿਰਵੇ ਨਾ ਰਹਿ ਜਾਣ। ਇਸ ਕਰਕੇ ਅਸੀਂ ਸਭ ਤੋਂ ਪਹਿਲਾ ਯਤਨ ਜੋ ਹੈ ਨਾ, ਪਲੇਠਾ ਯਤਨ ਕਹਿ ਸਕਦੇ ਹਾਂ, ਇਹ ਯਤਨ ਕੀਤਾ ਕਿ ਕਾਪੀਆਂ ਜਿਹੜੀਆਂ ਨੇ ਅਤੇ ਸਟੇਸ਼ਨਰੀ ਦਾ ਸਮਾਨ ਜਿਹੜਾ ਉਹ ਬੱਚਿਆਂ ਨੂੰ ਦਿੱਤਾ ਜਾ ਸਕੇ, ਕਿਉਂਕਿ ਜੇ ਇਹ ਬੱਚੇ ਪੜ੍ਹ ਜਾਣਗੇ, ਇਸ ਜੋ ਗੰਦਲੀ ਦਲਦਲ ਹੈ ਇਹਦੇ ਵਿੱਚੋਂ ਨਿਕਲ ਜਾਣਗੇ ਅਤੇ ਆਪਣੇ ਸਮਾਜ ਦਾ ਅਤੇ ਕੌਮ ਦਾ ਕੁਛ ਭਲਾ ਕਰ ਸਕਣਗੇ। ਇਸ ਵਾਸਤੇ ਮੈਂ ਸੁਣਨ ਵਾਲਿਆਂ ਨੂੰ ਵੀ ਇਹ ਬਿਨੈ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਸਾਡੀ ਇਸ ਸੰਸਥਾ ਦੇ ਨਾਲ ਜੁੜੋ, ਤਾਂ ਕਿ ਅਸੀਂ ਇਸ ਨੂੰ ਹੋਰ ਸਰਗਰਮੀ ਨਾਲ ਆਉਂਦੇ ਸਮਿਆਂ ਵਿੱਚ ਬੱਚਿਆਂ ਨੂੰ ਜੁੱਤੀਆਂ ਵੀ ਚਾਹੀਦੀਆਂ ਨੇ, ਕੋਟੀਆਂ ਵੀ ਚਾਹੀਦੀਆਂ ਨੇ, ਹੋਰ ਸਮਾਨ ਵੀ ਚਾਹੀਦਾ ਹੈ, ਕਿਉਂਕਿ ਹਰ ਘਰ ਦੇ ਅੰਦਰ ਇਹ ਸਮਰੱਥਾ ਨਹੀਂ ਹੁੰਦੀ ਕਿ ਉਹ ਆਪਣੇ ਬੱਚਿਆਂ ਦੀ ਸਹੀ ਢੰਗ ਨਾਲ ਪਰਵਰਿਸ਼ ਕਰ ਸਕਣ। ਮਹਿੰਗਾਈ ਨੇ ਲੱਕ ਤੋੜਿਆ ਹੋਇਆ ਹੈ। ਇਸ ਕਰਕੇ ਕਿ ਕਹਿ ਸਕਦੇ ਹਾਂ ਅਸੀਂ ਕਿ ਸਾਡੇ ਸਮਾਜ ਦੇ ਵਿੱਚ ਇਹ ਜਿਹੜਾ ਇੱਕ ਲਾਹਨਤ ਹੈ, ਜਿਹੜੀ ਗਰੀਬੀ ਹੈ, ਇਸ ਨੂੰ ਦੂਰ ਕੀਤਾ ਜਾ ਸਕੇ ਅਤੇ ਬੱਚਿਆਂ ਨੂੰ ਤਾਲੀਮ ਦੇ ਕੇ ਵਕਤ ਦੇ ਸਮਾਜ ਦੇ ਹਾਣ ਦਾ ਬਣਾਇਆ ਜਾ ਸਕੇ। ਇਤਨੇ ਸ਼ਬਦ ਕਹਿ ਕੇ ਹੋਈਆਂ ਭੁੱਲਾਂ ਦੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ ਕਿਤਾਬਾਂ ਵਿਤਰਨ ਕੀਤੀਆਂ ਜਾ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੁਸਾਇਟੀ ਰਜਿਸਟਰਡ ਵੱਲੋਂ ਅੱਜ ਸਮਾਜ ਦੇ ਜਿਹੜੀ ਭਲਾਈ ਦੇ ਕੰਮਾਂ ਵਾਸਤੇ ਸੰਸਥਾ ਬਣਾਈ ਹੈ, ਉਹਦੇ ਵਿੱਚੋਂ ਅੱਜ ਇੱਕ ਪ੍ਰੋਗਰਾਮ ਵੱਖ-ਵੱਖ ਸਕੂਲਾਂ ਦੇ ਸਿੱਖ ਬੱਚਿਆਂ ਬੱਚੀਆਂ ਨੂੰ ਕਿਤਾਬਾਂ, ਕਾਪੀਆਂ ਦੇਣ ਦਾ ਪ੍ਰੋਗਰਾਮ ਹੈ, ਸਟੇਸ਼ਨਰੀ ਦਾ ਸਮਾਨ ਦੇਣ ਦਾ ਪ੍ਰੋਗਰਾਮ ਹੈ। ਕਿਉਂਕਿ ਗੌਰਮੈਂਟ ਸਕੂਲਾਂ ਵਿੱਚ ਕਿਤਾਬਾਂ ਤਾਂ ਸਰਕਾਰ ਦੇ ਦਿੰਦੀ ਹੈ, ਪਰ ਬੱਚਿਆਂ ਕੋਲ ਕਾਪੀਆਂ ਅਤੇ ਸਟੇਸ਼ਨਰੀ ਦਾ ਸਮਾਨ ਨਹੀਂ ਹੁੰਦਾ। ਅਤੇ ਇਸ ਕਰਕੇ ਅਸੀਂ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਬੱਚਿਆਂ ਨੂੰ ਜ਼ਰੂਰਤਮੰਦ ਜਾਂ ਸਿੱਖ ਬੱਚਿਆਂ ਨੂੰ, ਖਾਸ ਤੌਰ 'ਤੇ ਸਿੱਖ ਬੱਚੇ ਬੱਚੀਆਂ ਜਿਹੜੇ ਉਹਨਾਂ ਨੂੰ ਲੋੜ ਹੈ, ਤਾਂ ਇਹ ਉਪਰਾਲਾ ਅਸੀਂ ਕੀਤਾ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਬਾਬਤ ਹੁਣ ਕਿਉਂਕਿ ਛੁੱਟੀਆਂ ਆ ਰਹੀਆਂ ਨੇ, ਬਹੁਤ ਸਾਰਾ ਹੋਮਵਰਕ ਮਿਲਣਾ, ਇਸ ਕਰਕੇ ਉਹਨਾਂ ਨੂੰ ਇਹਨਾਂ ਕਾਪੀਆਂ ਦੀ ਅਤੇ ਸਟੇਸ਼ਨਰੀ ਦੇ ਸਮਾਨ ਦੀ ਲੋੜ ਹੈ। ਅੱਜ ਗੁਰਦੁਆਰਾ ਸਿੰਘ ਸਭਾ ਮਾਡਲ ਗਰਾਊਂਡ ਵਿਖੇ ਅਸੀਂ ਇਹ ਪ੍ਰੋਗਰਾਮ ਰੱਖਿਆ। ਬਹੁਤ ਸਾਰੇ ਬੱਚੇ ਮਾਲਵਾ ਸਕੂਲ ਦੇ ਆ ਗਏ ਨੇ ਅਤੇ ਗੌਰਮੈਂਟ ਸਕੂਲ ਜਵਾਹਰ ਨਗਰ ਕੈਂਪ ਦੇ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਪਹੁੰਚ ਰਹੇ ਨੇ। ਤੋ ਇਹ ਇੱਕ ਉਪਰਾਲਾ ਹੈ ਕਿ ਇਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਈ ਦੇ ਇੰਨਾ ਯੋਗ ਬਣ ਜਾਣ ਕਿ ਉਹਨਾਂ ਨੂੰ ਕਿਸੇ ਹੋਰ ਪਾਸੇ ਹੱਥ ਅੱਡਣ ਦੀ ਲੋੜ ਨਾ ਪਵੇ, ਬੱਚੇ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਸਹਾਰਾ ਬਣਨ। ਇਸ ਕਰਕੇ ਅਸੀਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਪ੍ਰਧਾਨ ਜੀ ਸ਼੍ਰੀ ਰਕੇਸ਼ ਕੁਮਾਰ ਜੀ, ਇਹ ਸਾਰੇ ਸਾਡੀ ਟੀਮ ਜਿੰਨੀ ਵੀ ਹੈ ਮਾਨਵਤਾ ਭਲਾਈ ਸੇਵਾ ਸੁਸਾਇਟੀ ਦੀ ਉਹ ਖੜ੍ਹੀ ਹੈ। ਤਾਂ ਇਹ ਅਸੀਂ ਉਪਰਾਲਾ ਇੱਕ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਸਾਰੇ ਸਮੂਹ ਮੈਂਬਰਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਇੱਥੇ ਸਿੰਘ ਸਭਾ ਗੁਰਦੁਆਰਾ ਕੋਚਰ ਮਾਰਕੀਟ ਚੌਂਕ 'ਚ ਅਸੀਂ ਕਰ ਰਹੇ ਹਾਂ। ਅਸੀਂ ਸਕੂਲਾਂ ਦੇ ਵੱਖ-ਵੱਖ ਸਟਰੀਮ ਦੇ ਬੱਚਿਆਂ ਨੂੰ ਅਸੀਂ ਕਿਤਾਬਾਂ, ਕਾਪੀਆਂ ਦੀ ਇੱਕ ਛੋਟੀ ਸੇਵਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਪੜ੍ਹਾਈ ਜਿਹੜੀ ਹੈ ਉਹਦਾ ਖੇਤਰ ਹੈ ਬਹੁਤ ਵੱਡਾ ਹੋਣਾ ਚਾਹੀਦਾ ਹੈ। ਇਸ ਕਰਕੇ ਅਸੀਂ ਆਪਣੀ ਸਮੁੱਚੀ ਟੀਮ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਮੌਜੂਦ ਨੇ, ਮੈਂ ਸਭ ਤੋਂ ਪਹਿਲਾਂ ਆਪਣੇ ਸਾਰੇ ਮੈਂਬਰਾਂ ਦਾ, ਸੀਨੀਅਰ ਮੈਂਬਰ ਸਾਹਿਬਾਨ, ਜਿੰਨੇ ਵੀ ਮੈਂਬਰ ਸਾਹਿਬਾਨ ਸਾਡੇ ਨਾਲ ਜੁੜੇ ਨੇ ਜਾਂ ਜਿਹੜੇ ਵੀ ਸਾਡੇ ਨਾਲ ਸਾਨੂੰ ਸਪੋਰਟ ਕਰਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਾਡੇ ਇਸ ਉਪਰਾਲੇ ਨੂੰ ਤੁਸੀਂ ਸਪੋਰਟ ਕਰ ਰਹੇ ਹੋ। ਮੈਂ ਇੱਥੇ ਆਈ ਸਾਰੀ ਮੀਡੀਆ ਕਰਮੀਆਂ ਦਾ ਵੀ ਧੰਨਵਾਦ ਕਰਦਾ ਜੋ ਸਾਨੂੰ ਸਾਡੀ ਆਵਾਜ਼ ਨੂੰ, ਸਾਡੀ ਇਸ ਸੇਵਾ ਨੂੰ ਲੋਕਾਂ ਤੱਕ ਤੁਸੀਂ ਜਨਤਕ ਕਰ ਰਹੇ ਹੋ। ਦੇਖੋ ਜੀ, NGOs ਬਥੇਰੀਆਂ ਹੈਗੀਆਂ ਨੇ, ਪਰ ਕੁਛ NGOs ਵੱਖ-ਵੱਖ ਤਰ੍ਹਾਂ ਦਾ ਕੰਮ ਕਰ ਰਹੀਆਂ, ਪਰ ਪੜ੍ਹਾਈ ਦੇ ਖੇਤਰ ਵਿੱਚ ਕੁਛ NGOs ਕੰਮ ਨਹੀਂ ਕਰ ਰਹੀਆਂ ਨੇ। ਉਹ ਬੀੜਾ ਅਸੀਂ ਚੁੱਕਿਆ ਹੈ। ਅਸੀਂ ਚੁੱਕਿਆ ਹੈ ਕਿ ਅਸੀਂ ਅੱਜ 100-150 ਬੱਚਿਆਂ ਨੂੰ, ਫਿਰ ਆਉਣ ਵਾਲੇ ਦਿਨਾਂ 'ਚ 200-500 ਦੀ ਤਾਦਾਦ 'ਚ ਜਿੰਨੀ ਸਾਡੀ ਸਮਰੱਥਾ ਹੋ ਸਕੀ ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕਰਾਂਗੇ, ਕਿਉਂਕਿ ਪੜ੍ਹਾਈ ਜਿਹੜੀ ਹੈ ਉਹ ਬੱਚਿਆਂ ਦਾ ਭਵਿੱਖ ਬਦਲ ਸਕਦੀ ਹੈ, ਕਿਉਂਕਿ ਇਹੀ ਬੱਚੇ ਸਾਡੇ ਦੇਸ਼ ਦੀ ਨੌਜਵਾਨ ਪੀੜ੍ਹੀ, ਸਾਡੇ ਦੇਸ਼ ਦੇ ਰਾਜਨੀਤਿਕ, ਸਮਾਜਿਕ ਅਤੇ ਪ੍ਰਸ਼ਾਸਨਿਕ ਅਧਿਕਾਰੀ ਬਣ ਕੇ ਸਾਡਾ ਨਾਂ ਸਮਾਜ ਦਾ ਰੋਸ਼ਨ ਕਰਨਗੇ। ਸੋ ਇਸ ਕਰਕੇ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਅਸੀਂ ਇਹਨਾਂ ਬੱਚਿਆਂ 'ਤੇ ਕੁਛ ਕਰ ਸਕੀਏ ਅਤੇ ਅਸੀਂ ਰਿਣੀ ਹਾਂ ਕਿ ਸਾਨੂੰ ਇਹ ਸਭ ਕੁਛ ਕਰਨ ਦਾ ਮੌਕਾ ਮਿਲਿਆ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਬੱਚਿਆਂ ਦੀ ਥੋੜ੍ਹੀ ਬਹੁਤੀ ਹੈਲਪ ਕੀਤੀ ਜਾ ਰਹੀ ਹੈ, ਇਸ ਲਈ ਇਹ ਸਮਾਜ ਇਹਨਾਂ ਦਾ ਰਿਣੀ ਹੋਵੇਗਾ, ਕਿਉਂਕਿ ਬੱਚੇ ਸਾਡਾ ਭਵਿੱਖ ਨੇ ਅਤੇ ਇਹਨਾਂ ਦੇ ਵਿੱਚ ਜੇ ਗਰੀਬੀ ਨਾਲ ਲੜਦੇ ਰਹਿ ਗਏ ਤਾਂ ਫਿਰ ਇਹਨਾਂ ਦਾ ਜੀਵਨ ਮੁਸ਼ਕਲ ਹੈ। ਇਹ ਸਾਡੇ ਵਾਰਸ ਨੇ, ਇਹਨਾਂ ਵਾਰਸਾਂ ਦੀ ਸੰਭਾਲ ਕਰਨੀ ਸਾਡਾ ਇਖਲਾਕਨ ਫਰਜ਼ ਬਣਦਾ ਹੈ। ਜੋ ਇਹਨਾਂ ਦੀ ਸੇਵਾ ਭਲਾਈ ਸੈਂਟਰ ਦੀ ਜਿਹੜੀ ਹੈ ਮਦਦ ਕਰ ਰਹੇ ਆ ਲੋਕ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਉਹ ਇਹਨਾਂ 'ਤੇ ਜਿਹੜੇ ਤਰਸ ਦੇ ਪਾਤਰ ਨੇ ਬੱਚੇ, ਉਹਨਾਂ ਨੂੰ ਇਹ ਆਪਣੀਆਂ ਕਿਤਾਬਾਂ ਦੀ ਹੈਲਪ ਕਰ ਰਹੇ ਆ, ਕਾਪੀਆਂ ਦੀ ਹੈਲਪ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਆਪਣੀ ਸਾਰੀ ਸਮੁੱਚੀ ਟੀਮ ਦਾ ਮਾਨਵ ਸੇਵਾ ਸੰਸਥਾ ਵੱਲੋਂ, ਜਿਨ੍ਹਾਂ ਨੇ ਸਾਨੂੰ ਇਸ ਸੰਸਥਾ ਦੇ ਵਿੱਚ ਮੈਂਬਰ ਚੁਣ ਕੇ ਇਹ ਸੇਵਾ ਦੇਣ ਦਾ ਮੌਕਾ ਦਿੱਤਾ ਅਤੇ ਗਰੀਬ ਬੱਚਿਆਂ ਲਈ ਜਾਂ ਹੋਰ ਜਿੰਨੇ ਵੀ ਧਾਰਮਿਕ ਕੰਮ, ਸਮਾਜਿਕ ਕੰਮਾਂ ਵਾਸਤੇ ਇਹ ਵੱਧ ਚੜ੍ਹ ਕੇ ਮਾਨਵਤਾ ਲਈ ਕੰਮ ਕਰਨਗੇ ਅਤੇ ਅਸੀਂ ਇਹਨਾਂ ਦੇ ਨਾਲ ਕੰਮ ਕਰਾਵਾਂਗੇ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਡੀ ਸੰਸਥਾ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੇ। ਵਾਹਿਗੁਰੂ ਕਾ ਖਾਲਸਾ।